ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ, ਪਲੂਣ ਝੋਟੀ ਤੁਹਾਨੂੰ ਦਿਖਾਵਾਂਗੇ ਜੀ। ਕੋਈ ਵਪਾਰ ਦਾ ਕੰਮ ਨਹੀਂ, 2 ਤੋਂ 3 ਪਸ਼ੂ ਬਾਈਆਂ ਕੋਲੇ ਘਰੇ ਹੈਗੇ, ਕਿਉਂਕਿ ਵਿੱਚੋਂ ਜਦੋਂ ਕੋਈ ਪਸ਼ੂ ਵੱਧ ਜਾਂਦਾ ਉਹ ਫਿਰ ਸੇਲ ਕਰਨਾ ਪੈਂਦਾ ਗਾ। ਤੇ ਗੱਲਬਾਤ ਕਰਾਵਾਂਗੇ ਬਾਈ ਨਾਲ। ਤੇ ਪਲੂਣ ਝੋਟੀ ਹੈ ਜੀ, ਕਦੋਂ ਸੂਈ ਹੈ, ਕਿੰਨਾ ਦੁੱਧ ਵਾਦਾ, ਸਾਰਾ ਕੁਝ ਪੁੱਛ ਕੇ ਦੱਸਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਬੋਲ।
94635 ਬਾਈ 13145।
ਦੁਬਾਰਾ ਫੇਰ ਬੋਲ ਦਿਓ।
94635 13145।
ਪਿੰਡ ਜੀ?
ਪਿੰਡ ਮਹਿਰਾਜ,
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ, ਓਕੇ ਜੀ। ਤੇ ਨੇੜੇ ਤੇੜੇ ਆਪਣੇ ਇਧਰ ਰਾਮਪੁਰਾ ਹੀ ਆ ਗਿਆ ਸ਼ਹਿਰ ਹਨਾ ਨੇੜੇ, ਓਕੇ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਅੱਜ ਆਪਾਂ ਝੋਟੀ ਦਿਖਾ ਰਹੇ ਆ, ਅੱਛਾ ਪਲੂਣ ਸੂ ਰਹੀ ਹੈ ਜੀ, ਓਕੇ।
ਇਹ ਹਾਂਜੀ ਹਾਂਜੀ ਹਾਂਜੀ।
ਤੇ ਵੀਰੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ 10ਵਾਂ ਦਿਨ ਹੈ ਜੀ।
10ਵਾਂ ਦਿਨ। ਤੇ ਦੰਦਾਂ 'ਚ ਕਿਵੇਂ ਵੀਰੇ?
ਹਾਂਜੀ ਹਾਂਜੀ। ਦੰਦੋਂ ਖੀਰੀ ਜੀ।
ਕਨਫਰਮ ਖੀਰੀ, ਓਕੇ।
ਹਾਂਜੀ ਹਾਂਜੀ ਹਾਂਜੀ
ਫਿਰ ਤਾਂ ਸਾਇਜ਼ ਸੂਝ ਹੁਣ ਵੀ ਬਥੇਰਾ ਚੰਗਾ ਤੇ ਇਹਨੇ ਕਰਨਾ ਵੀ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ। ਕੱਦ ਬਿੱਟ ਬਹੁਤ ਵੱਡਾ ਜੀ।
ਖੀਰੀ ਝੋਟੀ। ਤੇ ਕਿੰਨਾ ਹੁਣ ਫਿਰ ਦੁੱਧ ਆਏ ਥੱਲੇ ਰੈਡੀ?
ਦੁੱਧ ਹੈਗਾ ਜੀ 12 ਲੀਟਰ ਤਿਆਰ ਹੋਣਾ ਜੀ।
ਹੋਰ ਵਾਜੂਗੀ।
ਹਾਂਜੀ ਹਾਂਜੀ।
ਕੀ ਆ ਗਿਆ ਮਗਰ?
ਮਗਰ ਕੱਟਾ ਜੀ।
ਮਗਰ ਕੱਟਾ ਆ ਗਿਆ ਜੀ, ਸਾਈਜ਼ ਫੁੱਲ।
ਹਾਂਜੀ
ਬਾਕੀ ਦੇ ਨਾਲ ਨਾ ਸਾਰੀਆਂ ਗੱਲਾਂ ਹੀ ਆ, ਦੁੱਧ ਵੀ ਆ, ਜਿਵੇਂ ਕਹਿੰਦੇ ਹੁੰਦੇ ਪੁੰਨ ਵਾਲੇ ਫਲੀਆਂ ਹਨਾ, ਤੇ ਨਾਲ ਬਿਊਟੀ ਵੀ ਆ ਤੇ ਕੱਦ ਕਾਠ ਵੀ ਆ, ਬਰੀਡ ਤੇ ਵੀ ਚੰਗੀ ਨੇ ਇਹਨੇ ਘਰੇ ਤੁਹਾਡੇ ਤਿਆਰ ਕਰਨੇ।
ਹਾਂਜੀ ਹਾਂਜੀ ਹਾਂਜੀ।
ਖੋਲੋ ਜੀ। ਤੇ ਬਾਕੀ ਥਣ ਥੁਣ ਹੱਥੀ ਚ ਬਾਈ, ਔਰ ਸੀਲ ਸਾਊ ਆ ਬਈ ਫੁੱਲ।
ਖੋਲ ਦੇ। ਹਾਂਜੀ ਹਾਂਜੀ।
ਹਾਂ ਜਮਾ ਭਾਵੇਂ ਹੁਣ ਥੱਲੇ ਵਜਾ ਬੱਚੇ ਤੋਂ ਬਿਨਾਂ ਵੀ ਮਰਜ਼ੀ।
ਓਕੇ ਠੀਕ ਆ।
ਹਾਂ
ਥਣਾਂ ਦੇ ਸਾਈਜ਼ ਚੰਗੇ ਆ ਜੀ, ਬਾਕੀ ਕੁਆਲਿਟੀ ਚੰਗੀ, ਸਾਈਜ਼ ਫੁੱਲ। ਮਗਰ ਕੱਟਾ ਜੀ ਮਿਲਖਾ। ਤੇ ਬਾਈਆਂ ਦਾ ਕਹਿਣਾ ਹੁਣ 12 ਵੀਰੇ,
ਹਾਂਜੀ ਹਾਂਜੀ, 12 ਰੈਡੀ।
ਹਾਂ ਜੀ, ਸਾਡੇ ਬੱਚੇ
ਸਣੇ ਬੱਚਾ 12 ਲੀਟਰ ਦੁੱਧ ਹੁਣੇ ਥੱਲੇ ਰੈਡੀ ਹੈ ਜੀ। ਫੇਸ ਦੀ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਜੇ ਆਪਾਂ ਗੱਲ ਕਰ ਲਈਏ ਨਾ, ਚੰਗੀ ਕੁਆਲਿਟੀ ਆ ਤੇ ਚੰਗੀ ਬਿਊਟੀ ਆ। ਥਣ ਲੇਵੇ ਦੀ ਪੂਰੀ ਸਾਫ਼, ਬਾਕੀ ਤਾਂ ਪੱਕੇ ਹਵਾਨੇ ਦੀ ਆ, ਕੰਪੈਕਟ ਜਮਾ। ਆ ਦੇਖੋ ਥਣ ਨੇੜ ਤੋਂ ਕਰੋ ਚੈੱਕ, ਸਾਈਜ਼ ਫੁੱਲ ਆ ਗਿਆ ਜੀ, ਸਾਈਜ਼ ਦੀ ਕੋਈ ਕਮੀ ਨਹੀਂ। ਤੇ ਧਾਰਾਂ ਧੂਰਾਂ ਫਿਰ ਬਾਈ ਓਕੇ ਆ ਸਭ?
ਹਾਂ ਹਾਂ, ਧਾਰਾਂ ਓਕੇ ਆ ਜੀ।
ਜਮਾ ਵੀ ਉਹਦੇ ਤੇ ਹੋ ਨਹੀਂ, ਜਦੋਂ ਮਰਜ਼ੀ, ਜਿਵੇਂ ਹੁਣ ਭਾਵੇਂ ਐਂ ਥੱਲੇ ਜੇ ਮਰਜ਼ੀ ਵਜਾ ਕੋਈ ਬੱਚੇ ਤੋਂ ਬਿਨਾਂ ਜੇ ਮਰਜ਼ੀ।
ਓਕੇ ਜੀ।
ਬਹੁਤ ਸੀਲ ਠੰਡੀ ਜੀ।
ਸੀਲ ਸਾਊ ਬਹੁਤ ਆ ਜਿਵੇਂ ਪਲੂਣ ਆ ਹਨਾ।
ਉਹ ਜੇ ਮਰਜ਼ੀ ਕਿਵੇਂ ਮਰਜ਼ੀ ਵੱਧੀ ਚੱਲ।
ਹਾਂਜੀ ਹਾਂਜੀ।
ਬਾਕੀ ਤਾਂ ਜੀ ਆਮ ਜੀ ਝੋਟੀ ਹੈ ਨਹੀਂ, ਝੋਟੀ ਚੰਗੀ ਆ।
ਹਾਂ, ਨਹੀਂ ਥੱਲੇ ਬਾਹਰ ਨਹੀਂ ਬੈਠੀ।
ਠੀਕ ਆ। ਤੇ ਕੀ ਡਿਮਾਂਡ ਆ ਗਈ ਬਾਈ ਫਿਰ ਇਹਦੀ?
ਡਿਮਾਂਡ ਜੀ 1.65 ਹੈ ਜੀ। ਹਾਂਜੀ ਹਾਂਜੀ।
1,65,000 ਰੁਪਇਆ, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੀ।
ਨੰਬਰ ਫੇਰ ਬੋਲ ਦਿਓ ਬਾਈ।
94635 13145 ਬਾਈ।
ਪਿੰਡ ਮਹਿਰਾਜ ਤੋਂ ਤੁਹਾਨੂੰ ਇੱਕ ਭਲੂਣ ਝੋਟੀ ਕਵਰ ਕਰਕੇ ਦਿੱਤੀ ਹੈ ਜੀ, ਚੰਗੀ ਆ। ਤੇ ਬਾਕੀ ਆ ਦੁੱਧ ਰੈਡੀ ਵਾਲੀ ਤੁਹਾਨੂੰ ਕਵਰ ਕਰਕੇ ਦਿੱਤੀ ਹੈ, ਜਰੂਰ ਬਾਈ ਨਾਲ ਕਰਿਓ ਸੰਪਰਕ। ਵੀਰੇ ਦੁੱਧ ਕਿੰਨਾ ਕੁ ਬਾਜੂਗੀ ਹੋਰ ਫਿਰ?
ਦੁੱਧ 13-14 ਦੇਣਾ ਚਾਹੀਦਾ ਜੀ।
ਤਾਂ ਫਿਰ ਆਈ ਹਾਂ ਦੇਣਾ ਚਾਹੀਦਾ।
ਓਕੇ ਓਕੇ ਜੀ।
ਹਾਂਜੀ ਹਾਂਜੀ।
ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ ਜੀ।